ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਸਵੇਰ ਸਵੇਰ ਹੀ ਵਲੌਗ ਆ ਜਿਹੜਾ ਸਟਾਰਟ ਕਰਨ ਲੱਗੇ, ਕਿਉਂਕਿ ਜਦੋਂ ਥੋੜਾ ਜਿਹਾ ਵੀ ਆਪਣੇ ਕੋਲ ਟਾਈਮ ਹੁੰਦਾ ਨਾ, ਫਿਰ ਆਪਣੇ ਐਵੇਂ ਹੁੰਦਾ ਵੀ ਚਲੋ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਹੈ ਕਰ ਲੈਂਦੇ ਹਾਂ। ਤਾਂ ਆਪਾਂ ਆ ਗਏ ਸੀ ਇੱਧਰ ਹੌਲੀ ਹੌਲੀ ਪਸ਼ੂਆਂ ਵੱਲ ਤੇ ਆਪਾਂ ਰੋਟੀ ਪਾਣੀ ਹੈ ਜਿਹੜਾ ਆਪਦਾ ਸਾਰਾ ਬਣਾਤਾ। ਬੱਚੇ ਰਹੇ ਨੇ ਨਹਾ, ਸਮਰੀਤ ਨਹਾ ਕੇ ਆ ਗਈ ਸੀਗੀ। ਮੈਂ ਕਿਹਾ ਚਲੋ ਆਪਾਂ ਇੱਕ ਵਾਰੀ ਬਲੌਗ ਦੀ ਮੈਂ ਸਟਾਰਟਿੰਗ ਕਰਕੇ ਆਉਣੀ, ਕਿਉਂਕਿ ਡੇਲੀ ਸਕੂਲ ਜਾਂਦੇ ਹੀ ਬਲੌਗ ਹੈ ਜਿਹੜਾ ਆਪਾਂ ਸਟਾਰਟ ਕਰਦੇ ਹਾਂ। ਜਿਵੇਂ ਕਹਿੰਦੇ ਹੁੰਦੇ ਆ, ਹਜੇ ਮੂੰਹ ਹਨੇਰਾ ਜਿਹਾ ਜ਼ਿਆਦੇ। ਵੈਸੇ ਇਹਦੇ ਵਿੱਚ ਤਾਂ ਚਾਨਣ ਦਿਖਾਈ ਦੇ ਰਿਹਾ ਕੈਮਰੇ ਵਿੱਚ, ਬਟ ਥੋੜਾ ਜਿਹਾ ਹਜੇ ਜਿਵੇਂ ਕਹਿ ਸਕਦੇ ਆ ਵੀ ਜ਼ਿਆਦਾ ਚਾਨਣ ਨਹੀਂ ਹੈਗਾ। ਜਿਵੇਂ ਆਪਾਂ ਜਿਵੇਂ ਪੰਜਾਬੀ ਚ ਕਹਿੰਦੇ ਨੇ ਮੂੰਹ ਹਨੇਰਾ ਜਿਹਾ ਹਨਾ, ਬਹੁਤ ਫਰਕ ਪੈ ਗਿਆ ਵੈਸੇ ਮੌਸਮ ਦਾ। ਨਹੀਂ ਤੇ ਛੇ ਪੰਜ ਵਜੇ ਨੂੰ ਚਿੱਟਾ ਦਿਨ ਚੜ ਜਾਂਦਾ ਸੀ, ਛੇ ਵਜੇ ਨੂੰ ਤਾਂ ਐਡੇ ਐਡੇ ਧੁੱਪਾਂ ਹੁੰਦੀਆਂ ਸੀ ਤੇ ਬਟ ਹੁਣ ਤਾਂ ਸਿਆਲ ਆਉਂਦੇ ਦਿਖਾਈ ਦਿੰਦੇ ਨੇ। ਚਲੋ, ਨਵਰੀਤ ਕੌਰ ਵੀ ਜਿਹੜੀ ਨਹਾ ਕੇ ਆ ਗਈ। ਚਲੋ ਪਾ ਲਓ ਜਲਦੀ ਜਲਦੀ ਯੂਨੀਫਾਰਮ, ਲਿਆ ਮੈਂ ਗੁੱਤਾਂ ਖੋਲਾਂ ਤੁਹਾਡੀਆਂ ਤੇ ਫਿਰ ਹੋਵੋ ਤਿਆਰ।
ਮੰਮਾ, ਮੇਰੇ ਕੋਲ ਆਪਦੇ ਰਿਬਨ ਹੈਗੇ ਆਪਦੇ ਕੋਲ, ਇਹਦੇ ਕੋਲ ਹੀ ਦੇਖ ਲਓ, ਮੈਂ ਤਾਂ ਆਪਦੇ ਭਾਲ ਲਿਆ।
ਚੱਲੀਏ। ਸਾਰਿਆਂ ਦੇ ਹੈਗੇ, ਮੈਂ ਕੱਲ ਦੋਨਾਂ ਭੈਣਾਂ ਦੇ ਰੀਬਨ ਧੋਤੇ ਆ ਪੁੱਤ।
ਕਿੱਥੇ ਆ?
ਬੱਚਿਆਂ ਦੇ ਡੈਡੀ ਸੁੱਤੇ ਪਏ ਨੇ ਹਜੇ ਤੇ ਬੱਚੇ ਵਿਚਾਰੇ ਉੱਠ ਕੇ ਤਿਆਰ ਹੋ ਰਹੇ ਨੇ।
ਮੰਮਾ, ਇੱਕ ਉਹਦੇ ਨੀਚੇ ਪਿਆ ਸੀ।
ਚਲੋ ਇਹਨਾਂ ਨੂੰ ਵੀ ਆਪਦੇ ਕੰਮਕਾਰ ਬਹੁਤ ਜ਼ਿਆਦਾ ਹੁੰਦੇ ਨੇ ਹਨਾ, ਰਾਤ ਦੇਰ ਰਾਤ ਤੱਕ ਆਪਦੇ ਕੰਮ ਕਾਰ ਆ ਜਿਹੜੇ ਕਰੀ ਜਾਂਦੇ ਨੇ, ਤਾਂ ਕਰਕੇ ਫਿਰ ਸੁਬਾਹ ਨਹੀਂ ਉੱਠਿਆ ਜਾਂਦਾ। ਚਲੋ ਜੀ, ਆਪਾਂ ਕਰੀਏ ਬੱਚਿਆਂ ਨੂੰ ਰੈਡੀ, ਫਿਰ ਮਿਲਦੇ ਹਾਂ।
ਅੱਜ ਵੀ ਉਸ ਵੇਲੇ ਆਉਂਗੇ?
ਪਤਾ ਨਹੀਂ ਆਉਣ ਦਾ ਤਾਂ ਅੱਜ ਤਾਂ ਉਸ ਵੇਲੇ ਕਿੱਥੋਂ ਆਉਣੇ ਆ। ਨਹੀਂ, ਅੱਜ ਨਹੀਂ ਆਉਂਦੇ ਉਸ ਵੇਲੇ, ਅੱਜ ਤਾਂ ਲੇਟ ਆਵਾਂਗੇ। ਬਾਕੀ ਮੈਂ ਕਰਕੇ ਆਪਾਂ ਅੰਦਰੋਂ ਜਾਨੀ ਕਿ ਰੂਮ ਚੋਂ ਬਾਹਰ ਆ ਗਏ ਸੀ। ਦੇਖੋ ਇਹ ਸੋਹਣੇ ਸੋਹਣੇ ਪੌਦਿਆਂ ਦੇ ਕਰੋ ਦਰਸ਼ਨ, ਗ੍ਰੀਨਰੀ। ਹੁਣ ਜੇ ਜਾ ਕੇ ਪਤਾ ਜਿਹਾ ਲੱਗਣ ਲੱਗਿਆ ਕਿ ਹਾਂ ਕਿ ਬੂਟਿਆਂ ਦੀ ਜਿਹੜੀ ਸਾਰਿਆਂ ਦੀ ਗਰੋਥ ਹੋਈ ਆ। ਬਟ ਹਨਾ ਘਰ ਲਾ ਲਓ ਜਾਂ ਕੋਈ ਵੀ ਕੰਮ ਲਾ ਲਓ, ਜਦੋਂ ਆਪਾਂ ਕਰ ਲੈਂਦੇ ਹਾਂ ਨਾ, ਬਾਅਦ ਚ ਪਤਾ ਲੱਗਦਾ। ਹੁਣ ਆਹ ਕੰਧ ਨੇੜੇ ਹੋਣ ਕਰਕੇ ਨਾ, ਹੁਣ ਜਿਵੇਂ ਆਹ ਬੂਟਾ ਗਰੋਥ ਕਰ ਰਿਹਾ, ਵੱਧਦਾ ਹਨਾ, ਤੇ ਟਾਹਣੀਆਂ ਜਿਹੜੀਆਂ ਕੰਧ ਨਾਲ ਲੱਗਦੀਆਂ, ਤਾਂ ਕਰਕੇ ਆ ਮੈਂ ਕਿਰਾ ਸਪੋਰਟ ਜੀ ਲਾ ਗਈ। ਪਰ ਆਖਰ ਨੂੰ ਬੂਟੇ ਨੇ ਤਾਂ ਵਧਣਾ ਹੀ ਆ ਹਨਾ, ਕੰਧ ਦੇ ਵਿੱਚ ਜਮਾਂ ਨਾਲ ਆਉਣਗੇ, ਕਿਉਂਕਿ ਡਿਫਰੈਂਸ ਆ ਜਿਹੜਾ ਉਦੋਂ ਘੱਟ ਰੱਖਿਆ ਗਾ। ਆਹ ਹਜੇ ਬੂਟਾ ਕਿਉਂਕਿ ਸਾਈਡ ਤੇ ਹੋਣ ਕਰਕੇ ਬਾਹਰ ਨੂੰ ਵੀ ਹੋ ਸਕਦਾ, ਉਹ ਵੀ ਸਹੀ ਹੈ, ਉਹਦੀ ਗਰੋਥ ਵੀ ਵਧੀਆ ਹੋਊਗੀ। ਬਟ ਇਹ ਆ ਜਿਹੜੇ ਜੋ ਵੱਡੇ ਹੋਣਗੇ ਨਾ, ਆਪਸ ਵਿੱਚ ਉਹ ਹੋ ਜਾਣਗੇ, ਭਿੜ ਜੇ ਜਾਣਗੇ ਜਿਵੇਂ ਕਹਿਣੇ ਹੁੰਨੇ ਆਪਾਂ। ਚਲੋ ਦੇਖੋ ਜਿਵੇਂ ਜੇ ਵਧਣਗੇ ਵਧੀ ਜਾਣਗੇ ਵਿਚਾਰੇ।
ਤੇ ਅੱਜ ਆਪਣੇ ਵੀ ਨਹੀਂ ਆਏ ਹੈਗੇ ਗੇ ਭੰਗੀ। ਇੱਧਰ ਪਿਆ ਆਪਣਾ ਅਚਾਰ ਸੁੱਕਣਾ ਪਾਇਆ ਹੋਇਆ ਪਸ਼ੂਆਂ ਵਾਲਾ। ਸਮਰੀਤ ਵਰਗੀਆਂ ਚਲੀਆਂ ਗਈਆਂ, ਖੜ ਗਈਆਂ ਜਾ ਕੇ। ਆਪਾਂ ਵੀ ਚੱਲਦੇ ਹਾਂ, ਬਸ ਵੈਨ ਆ ਰਹੀ ਹੈ। ਪਹਿਲਾਂ ਮੈਂ ਬਿਮਾਰ, ਫਿਰ ਵਿਚਾਰੀ ਸਮਰੀਤ ਹੋ ਗਈ। ਮੈਂ ਹਜੇ ਚੰਗੀ ਤਰ੍ਹਾਂ ਠੀਕ ਨਹੀਂ ਹੋਈ ਸੀ, ਹੁਣ ਸਮਰੀਤ ਨੂੰ ਜਿਹੜਾ ਖੰਘ ਜ਼ੁਕਾਮ ਬਹੁਤ ਹੋ ਗਿਆ। ਆਪ ਤਾਂ ਹਜੇ ਬੇਸ਼ੱਕ ਦੀ ਔਖੇ ਤਾਂ ਆਪ ਵੀ ਬਹੁਤ ਹੁੰਦੇ ਆ, ਪਰ ਬਰਦਾਸ਼ਤ ਕਰ ਲੈਂਦੇ ਆ, ਪਰ ਬੱਚੇ ਲਈ ਬਰਦਾਸ਼ਤ ਕਰਨਾ ਬਹੁਤ ਔਖਾ, ਕਿਉਂਕਿ ਇੱਕ ਤਾਂ ਵਿਚਾਰੀ ਦੇ ਪੇਪਰ ਚੱਲ ਰਹੇ ਆ, ਪੇਪਰਾਂ ਦੇ ਵਿੱਚ ਨੀਵੀਂ ਪਾ ਕੇ ਬੈਠਣਾ ਬਹੁਤ ਔਖਾ ਲੱਗਦਾ। ਦੋਨੇ ਭੈਣਾਂ ਇੱਕੋ ਜਿਹੇ ਤਾਂ ਬੈਗ ਲੈਂਦੀਆਂ, ਸੇਮ ਚੀਜ਼ਾਂ ਹੋਣ ਇਹਨਾਂ ਨੂੰ। ਵਿਆਹ ਸ਼ਾਦੀ 'ਚ ਵੀ ਇਹਨਾਂ ਨੇ ਇਹ ਹੁੰਦਾ ਕਿ ਸਾਡੇ ਕੱਪੜੇ ਜਿਹੜੇ ਦੋਨਾਂ ਭੈਣਾਂ ਦੇ ਸੇਮ ਹੋਣ। ਤੇ ਜੈਸਮੀਨ ਕੌਰ ਵੀ ਤਿਆਰ ਹੈ ਸਕੂਲ ਜਾਣ ਦੇ ਲਈ। ਚਲੋ ਜੀ, ਕਰੀਏ ਦੋ ਮਿੰਟ ਵੇਟ, ਵੈਨ ਆ ਰਹੀ ਹੈ। ਬਾਕੀ ਵਲੌਗ ਹੈ ਜਿਹੜਾ ਪਾ ਕੇ ਕੰਟੀਨਿਊ ਕਰਦੇ ਹਾਂ। ਹਾਂ, ਹੁਣ ਨਵਰੀਤ ਸਮਰੀਤ ਨੂੰ ਯਾਨੀ ਕਿ ਜਿਵੇਂ ਦੱਸਿਆ ਸੀ ਜ਼ੁਕਾਮ ਹੋਇਆ ਪਿਆ ਹਨਾ, ਸਕੂਲ 'ਚ ਵੀ ਫੁਲਕਾ ਨਹੀਂ ਲੈ ਕੇ ਗਈ, ਮੈਂ ਚੌਲ ਬਣਵਾ ਕੇ ਲੈ ਗਈ। ਤੇ ਹੁਣ ਦੁਕਾਨ ਤੋਂ ਕੀ ਲਿਆਈ ਹੈ? ਡਬਲ ਰੋਟੀ ਲਿਆਈ, ਚਾਹ 'ਚ ਪਾ ਕੇ ਖਾਈ, ਬਹੁਤ ਟੇਸਟੀ ਲੱਗਦੀ ਹੈ। ਆ ਕੇ ਮੈਗੀ ਖਾਣੀ, ਮੈਂ ਕਿਹਾ ਵੀ ਜ਼ੁਕਾਮ ਤਾਂ ਅੱਗੇ ਹੋਇਆ ਪਿਆ, ਮੈਗੀਆਂ ਖਾ ਕੇ ਕਰਨੀ ਹੈ। ਇਹ ਬ੍ਰੈਡ ਵਗੈਰਾ ਹਨਾ ਚਾਹ 'ਚ ਪਾ ਕੇ ਬਹੁਤ ਟੇਸਟੀ ਬਣ ਜਾਊਗੀ ਹਨਾ। ਟੇਸਟੀ ਹੈ ਨਾ। ਦੋ ਮਿੰਟ ਹੁਣ ਵੇਟ ਕਰ ਲਾ, ਚਾਹ 'ਚ ਪਾ ਕੇ ਖਾ ਲਈ। ਰੁੱਖੀ ਕੋ ਖਾਈ ਜਾਂਦੀ ਆ।
ਹੂੰ ਹੂੰ
ਪੇਪਰ ਵਧੀਆ ਹੋ ਗਿਆ ਸੀ? ਔਖਾ ਹੋਇਆ ਸੀ ਪੇਪਰ ਦੇਣ ਵੇਲੇ?
ਹੂੰ ਮੈਨੂੰ ਲੱਗਿਆ ਬਸ ਕੱਲੇ ਬਣਾ ਕੇ ਦੇਣਗੇ, ਅਸੀਂ ਕੱਲੇ ਭੰਡ ਮੈਨੂੰ ਵੀ ਬਣਾਉਣੇ ਆ।
ਤੇ ਖਾ ਇਹ ਰੱਖ ਦੇ ਹੁਣ, ਦੋ ਮਿੰਟ ਵੇਟ ਕਰ ਲਾ।
ਹੂੰ
ਜੇ ਹੁਣ ਉਹ ਹੁੰਦੇ ਨਾ ਆਹ ਖੀਰਾ ਵਗੈਰਾ, ਟਮਾਟਰ ਟਮੂਟਰ ਹੁੰਦਾ ਤੇ ਫਿਰ ਮੈਂ ਤੈਨੂੰ ਉਹ ਕਰ ਦਿੰਦੀ, ਬਰਗਰ ਬਣਾ ਦਿੰਦੀ। ਦੇਖੀ ਇਹਨੂੰ ਆਏ ਨਹੀਂ ਵੀ ਮੈਂ ਚਾਹ ਨਾ ਖਾ ਲਾ, ਪਾਥੀਆਂ ਜਿਹੀਆਂ ਨੂੰ ਲਾ ਕੇ ਸੌਸ ਤੇ ਉਹਦੇ ਨਾਲ ਖਾਈ ਜਾਂਦੀ ਹੈਗੀ।
ਦੰਦੀ ਵੱਡੇ ਜਾਂਦੀ।
ਸਮਰੀਤ ਤਾਂ ਵਿਚਾਰੀ ਬਹਿ ਗਈ ਖਾਣ। ਟਾਈਮ ਹੋ ਗਿਆ ਪੌਣੇ ਚਾਰ ਦਾ ਤੇ ਹੁਣ ਦੁਪਹਿਰੇ ਦੇਖੋ ਕਿਵੇਂ ਗਰਮੀ ਇੰਨੀ ਕੁ ਜ਼ਿਆਦੇ ਹੈ ਨਾ, ਪਤਾ ਨਹੀਂ ਕਿਉਂ ਇੰਨੀ ਜ਼ਿਆਦਾ। ਕੱਲ੍ਹ ਸ਼ਾਮ ਨੂੰ ਬਹੁਤ ਸੋਹਣੀ ਹਵਾ ਚੱਲ ਪਈ ਸੀ, ਅੱਜ ਫਿਰ ਇਹ ਹਾਲ ਆ। ਮਾਤਾ ਕੀ ਕਰੀ ਜਾਂਦੇ ਆ?
ਉਹ ਸੌਂਫ ਵੀ ਵਰਤੀ ਮੈਂ ਹੁਣ ਇਹ ਚ ਨਾ ਲੌਂਗ ਚੁਗ ਲੈਣੇ, ਲੌਂਗ ਬਾਹਲੇ ਆ।
ਕਿੱਡੇ ਸੋਹਣੇ ਲੱਗਦੇ ਆ ਨਾ ਵਿੱਚ ਪਏ।
ਹੂੰ, ਤੂੰ ਵੀ ਅੱਜ ਥੋੜੇ ਜਿਹੇ ਲੌਂਗ ਲੌਂਗ ਬਾਹਲੇ ਆ ਹਜੇ ਬਾਹਲੇ।
ਮੰਮੀ ਬਣਾਉਣ ਲੱਗੀ ਆ ਮਸਾਲਾ ਚਾਹ ਵਾਲਾ, ਵਿੱਚ ਹੈਗੀ ਲੌਂਗ, ਇਲਾਇਚੀਆਂ, ਸੌਂਫ, ਜਮੈਣ ਤੇ ਹੋਰ ਕੀ ਹੈ?
ਹੂੰ, ਬਸ ਆਹੀ ਆਹੀ ਆਹੀ।
ਬਸ ਆਹੀ ਹੈ ਨਾ, ਹਾਂ, ਚਾਰ ਚੀਜ਼ਾਂ ਦਾ ਵਧੀਆ।
ਪੱਖੀ ਕਾਹਤੋਂ ਬੰਦ ਕਰਤੀ?
ਤੇ ਇਹਦੇ ਚ ਖੜਕਾ ਜਿਹਾ ਹੁੰਦਾ। ਹੁਣ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਾਂਗੇ, ਵਧੀਆ ਉਹ ਬਣ ਜਾਊਗਾ।
ਹੋਰ ਕਿੱਦਾਂ ਦਾ ਆਖੀ ਜਾਂਦਾ ਸੱਚੀ, ਜੇ ਅੱਜ ਬਣਾਉਣ ਲੱਗੇ ਤਾਂ ਉਹ ਕੋ ਪਿਆ ਨਾ।
ਆ ਖਰਾਬ ਹੋ ਗਏ ਸਨ, ਸਹੀ ਕਰਾ ਕੇ ਲਿਆਂਦੇ ਮਿਕਸੀ ਦਾ।
ਤਿੰਨ ਗੇੜੇ ਲੱਗ ਗਿਆ ਅੱਜ ਧੁੱਪ ਚ ਉਹਨਾਂ ਦੇ ਘਰੇ ਮੇਰੇ।
ਆਹ ਕੀ ਰਗੜੀ ਬੈਠੇ, ਨੂਣ?
ਨਾ ਨਾ, ਇਹ ਮਿਸਰੀ ਆ, ਮਿਸਰੀ ਵਾਲਾ ਬਣਾਉਣਾ ਮਸਾਲਾ, ਪਾਲੇ ਤੋਂ ਮੰਗਾਇਆ।
ਕਿਹੜਾ ਮਸਾਲਾ?
ਆਹੋ, ਪੰਜਾਬ ਵਾਲਾ। ਇੱਕ ਦਿਨ ਆਹ ਲੈਣੀ ਹੁੰਦੀ, ਇੱਕ ਦਿਨ ਕੈਪਸੂਲ ਲੈਣੀ, ਢਿੱਡ ਬਾਹਲਾ ਮੱਚਦਾ।
ਅੱਛਾ, ਤੇਜ਼ਾਬ ਵਾਲਾ। ਇਹ ਹੈਗੀ ਮਿਸਰੀ ਕਿ ਨੂਣ ਲੱਗਦਾ ਮੈਨੂੰ ਤਾਂ।
ਹੂੰ ਆਹ ਤਾਂ ਤਵਾ ਸੀਰ,
ਅੱਛਾ, ਇਹ ਹੈਗਾ ਤਵਾ ਸੀਰ, ਇਹ ਹੈਗੀ ਸੌਂਫ, ਇਹ ਇਲਾਇਚੀਆਂ, ਇਹ ਮਿਸਰੀ ਹੈ।
ਸੌਂਫ, ਆਹ ਇਲਾਇਚੀਆਂ ਤੇ ਆਹ ਮਿਸਰੀ।
ਮੰਮੀ ਕੁੱਟੀ ਬੈਠੇ ਸੀਗੇ ਮਿਸਰੀ ਨੂੰ।
ਫਿਰ ਬਾਹਰ ਹੋ
ਇਹ ਖਾਂਦੇ ਹੁੰਦੇ ਆ ਤੇਜ਼ਾਬ ਤੋਂ ਦਵਾਈ ਬਣਾਉਂਦੇ ਆ। ਇਹ ਰਗੜ ਕੇ ਸੁਬਾਹ ਲੈ ਲੈ ਹਨਾ, ਸੁਬਾਹ ਕੋਸੇ ਪਾਣੀ ਦੇ ਨਾਲ ਇੱਕ ਚਮਚ ਲੈ ਲੈ।
ਹੂੰ ਸੁਬਹ ਇੱਕ ਚਮਚਾ ਠੰਡੇ ਪਾਣੀ ਨਾਲ ਇੱਕ ਚਮਚਾ।
ਹਾਂ, ਠੰਡਾ ਹੋਵੇ, ਕੋਸਾ ਹੋਵੇ, ਉਹਦੇ ਨਾਲ ਲੈ ਲੈ। ਪਹਿਲਾਂ ਤਾਂ ਬਣ ਜੂਗਾ ਚਾਹ ਵਾਲਾ ਮਸਾਲਾ, ਇਹਦੇ ਚ ਗ੍ਰਾਈਂਡ ਕਰ ਲੈਣਗੇ, ਫੇਰ ਆਪਦਾ ਆਹ ਵਾਲੀ ਬਣਾ ਲੈਣਗੇ ਦਵਾਈ।
ਓਹੋ, ਅੱਗੇ ਨਾ ਬਹੁਤ ਫਰਕ ਪਿਆ, ਢਿੱਡ ਮੱਚਣ ਨਾਲ।
ਮਿਸ਼ਰੀ ਖਾ ਲਗੇ। ਹਾਂ,
ਹੁਣ ਮੈਂ ਤੀਜੇ, ਅੱਗੇ ਮੈਂ ਤਾਂ ਦੂਜਾ ਦਿਨ ਮਸਾਂ ਲੰਘਦਾ ਸੀ।
ਅੱਛਾ।
ਪਹਿਲਾਂ ਮੈਂ ਨਾ ਸੀ ਉਹ ਗੋਲੀ ਲੈ ਲਿਆ ਕਰ ਰੋਜ਼ ਦੀ, ਮੈਂ ਕਿਹਾ ਗੋਲੀ ਨੀ ਲੈਂਦੀ, ਇਹੀ ਬਣਾ ਲਿਆ ਕਰ।
ਹੂੰ, ਬਾਕੀ ਇਹਦਾ ਕਿਹੜਾ ਕੋਈ ਸਾਈਡ ਇਫੈਕਟ ਹੈ।
ਹੂੰ।
ਕੱਪੜੇ ਦੇਖ ਕੇ ਆਉਣੇ ਕਿੰਨੇ ਕੁ ਧੋਣ ਵਾਲੇ, ਨਹੀਂ ਤਾਂ ਫਿਰ ਕੱਲ ਨੂੰ ਧੋਵਾਂਗੇ। ਤਾਂ ਬੱਚਿਆਂ ਦੇ ਯੂਨੀਫਾਰਮ ਵਗੈਰਾ ਪਈਆਂ। ਹਮ, ਧੋ ਹੀ ਦਿੰਦੇ ਜਿਹੜੇ ਕੰਮ ਨਿਬੜ ਜਾਣ, ਵਧੀਆ ਹੀ ਆ। ਹਜੇ ਹੋਰ ਦਸ ਪੰਦਰਾਂ ਮਿੰਟ ਟੇਕਦੇ ਅੰਦਰ, ਕਿਉਂਕਿ ਹਜੇ ਤਾਂ ਪੌਣੇ ਚਾਰ ਹੋਏ ਆ, ਗਰਮੀ ਬਹੁਤ ਆ। ਫਿਰ ਮਸ਼ੀਨ 'ਚ ਕੱਪੜੇ ਪਾਵਾਂਗੇ, ਨਾਲੇ ਪ੍ਰੈਸ ਕਰ ਦਾਂਗੇ। ਪ੍ਰੈਸ ਕਰਨ ਵਾਲੇ ਕੱਪੜਿਆਂ ਦਾ ਢੇਰ ਲੱਗਿਆ ਪਿਆ। ਕੀ ਹੋ ਰਿਹਾ ਗਾ? ਆ ਮੇਰੇ ਪੇਪਰ ਦੇ ਸਾਈਡ ਤੇ ਰੱਖ ਦੋ ਬੱਚਿਆਂ ਦੇ ਵਾਲੇ।
ਜੱਕ ਕਾ ਬੋਲੇ।
ਹੂੰ, ਲਓ ਜੀ, ਆਪਣੀ ਧਾਰਾਂ ਵਗੈਰਾ ਤਾਂ ਆਪਾਂ ਕੱਢ ਲਏ ਸੀ ਗਾਈਆਂ ਦੀਆਂ। ਆ ਬਲੂੰਗੜਾ ਇੱਥੇ ਖੜਾ ਰਹਿੰਦਾ, ਕੋਈ ਬਹਿੰਦਾ ਨਹੀਂ ਕਰਦਾ ਨਹੀਂ, ਐਵੇਂ ਮੱਚੀ ਜਾਂਦਾ ਬਲੂੰਗੜਾ।
ਕੀ?
ਮੈਂ ਕਿਹਾ ਐਵੇਂ ਇੱਥੇ ਖੜਾ ਕਰ ਰੱਖਿਆ, ਨਾ ਕੋਈ ਬੈਠੇ ਨਾ ਕੋਈ ਕਰੇ।
ਉਹ ਕਰਕੇ ਬਿੰਦ ਕਢਾਇਆ ਸੀਗਾ ਕੱਲ, ਸਾਰ ਰਹਿ ਗਿਆ ਤੇ ਅੱਜ ਪਰ ਸੂਟ ਨਾ ਤੇ ਉਹ
ਆਹ ਕੀ ਕਰੀ ਜਾਂਦੇ ਆ? ਬੀਬੀ ਆਪਦੇ ਰੁਮਾਲ 'ਚ ਬੰਨ ਕੇ ਰੱਖਦੀ ਆ ਆਪਣੀਆਂ ਗੋਲੀਆਂ,
ਹੋਰ ਫਿਰ ਹੋਟਲ ਨਾਲ ਕੀ ਕਰਾਂ, ਹੋਟਲ ਨਾਲ ਬਿਨਾਂ ਸਰਦਾ ਨਹੀਂ।
ਪੋਟਲੀਆਂ, ਕੈਪਸੂਲ ਲੈ ਰਹੀ ਆ ਤੇਜ਼ਾਬ ਦਾ।
ਕੰਮ ਹੋਊ ਕਿ ਨਹੀਂ? ਗੁੱਦਾ ਬਹਿ ਗਿਆ ਇਸ ਕਰਕੇ, ਇਹ ਤਾਂ ਕੱਲ ਤੋਂ ਬਹਿ ਗਿਆ।
ਉਧਰੋਂ ਵੀ ਸਾਫ ਸਫਾਈ ਹੈ ਜਿਹੜੀ ਕਰ ਗਏ ਸੀ। ਪਿਆਜ਼ ਕੱਟੇ ਪਏ।
ਆ ਸੱਚੀ ਨਹੀਂ ਭੈਣੇ, ਹਾਂ, ਥੋੜੇ ਸੱਟੀਆਂ ਆ ਵੀ ਦਾਲ ਆਲੂ ਪਾ ਕੇ ਪਕੌੜੇ ਪਾ ਕੇ।
ਦਾਲ ਬਣਾਉਣੀ ਆਪਾਂ ਹੈ? ਦਾਲ ਬਣਾਉਣੀ, ਦਾਲ, ਆਲੂ ਪਕੌੜੇ,
ਹੂੰ, ਆ ਆਲੂ ਨਹੀਂ ਪਾਉਂਦੇ।
ਗੰਢੇ ਪਕੌੜੇ। ਠੀਕ ਆ। ਆਹ ਦੇਖੋ, ਸਾਡੇ ਤਾਂ ਇੱਥੇ ਮੰਮੀ ਨੇ ਉਹ ਰਗੜ ਕੇ ਜੇ ਰੱਖੀ ਸੀ, ਸਾਰੀਆਂ ਕੀੜੀਆਂ ਫੇਰ ਚੁੰਬੜ ਗਈਆਂ ਆਪੇ ਨੂੰ।
ਫਿਰ ਫਿਰ ਮੈਂ ਚੱਪਲਾਂ ਘੜੀਸਣ ਲੱਗ ਗਈ ਸੀਗੀ।
ਇਹ ਤਾਂ ਪਹਿਲਾਂ ਮਸਰੀ ਧਰ ਗਏ।
ਫਿਰ ਮੈਂ ਬਲੌਗ ਬਣਾਉਂਦੀ ਤੇ ਇੱਕਦਮ ਯਾਦ ਜੇ ਆਇਆ, ਚੱਪਲਾਂ ਨਹੀਂ ਘੜੀਸਣੀਆਂ ਹੈਗੀਆਂ ਗਾ। ਭੈਣਾਂ ਨੇ ਬਹੁਤ ਵਾਰੀ ਟੋਕਿਆ ਤੇ ਚੱਪਲਾਂ ਬਾਹਲੀਆਂ ਜ਼ਿਆਦਾ ਘੜੀਸਦੀਆਂ। ਤੇ ਅੱਜ ਫੇਰ ਆ ਜਿਹੜੀ ਗਰਮੀ ਬਾਹਲੀ ਜ਼ਿਆਦਾ ਲੱਗੀ ਜਾਂਦੀ ਹੈ। ਪਹਿਲਾਂ ਵਾਲੀ ਭਾਦੋ ਜੀ ਆ ਗਈ, ਵਧੀਆ ਮੌਸਮ ਠੀਕ ਹੋ ਗਿਆ ਸੀ ਤੇ ਹੁਣ ਫੇਰ ਬੁਰਾ ਹਾਲ ਹੈ। ਕੀ ਹੋਈ ਜਾਂਦਾ ਤੈਨੂੰ? ਹਟ ਪਾਸੇ। ਕੱਲ ਨੂੰ ਆਪਾਂ ਨੂੰ ਵੀ ਛੁੱਟੀ ਹੈਗੀ ਹੈ ਸੈਕੰਡ ਸੈਚਰਡੇ ਦੀ। ਹਾਂ, ਛੁੱਟੀ ਹੈ। ਹਮ ਮਾਂਜ ਲਈਏ ਭਾਂਡੇ, ਇਕੱਠੇ ਕਰਕੇ ਰੱਖ ਰੱਖਿਆ। ਧਾਰਾਂ ਕੱਢ ਕੇ ਮੈਂ ਦਸ ਮਿੰਟ ਅੰਦਰ ਬਹਿ ਗਈ ਹੈ। ਹਜੇ ਤੱਕ ਤਾਂ ਛੁੱਟੀ ਹੈ, ਜੇ ਕੋਈ ਨਾ ਮੈਸੇਜ ਆਇਆ ਤਾਂ। ਕੱਲ ਤੱਕ ਕੋਈ ਵਿਸ਼ਵਾਸ ਨਹੀਂ, ਕਦੋਂ ਵੀ ਮੈਸੇਜ ਆ ਸਕਦਾ ਸਕੂਲ ਵਾਲਿਆਂ ਦਾ।
ਅਜੇ ਕੋਈ ਪਤਾ ਨਹੀਂ ਉਹਦਾ ਬਣਾ ਕੇ ਰਾਇ ਵਿਆਹ ਵਿਆਹ ਵੀ ਕਰਕੇ।
ਐ ਤਾਂ ਕੀ ਨੇ ਪਤਾ ਨਹੀਂ ਕਿਉਂ ਨਹੀਂ ਫੁੱਲ ਕੱਢੇ ਹੈਗੇ, ਏਡਾ ਵੱਡਾ ਵੱਧ ਗਿਆ। ਇੰਨੇ ਕੁ ਜ਼ਿਆਦਾ ਸੋਹਣੇ ਫੁੱਲ ਹੁੰਦੇ ਨੇ।
ਨਹੀਂ ਕਰਨ ਦਾ ਤਾਂ ਹੱਕ ਹੀ ਹੈ।
ਹਾਂ, ਪ੍ਰਾਈਵੇਟ ਜੌਬ ਤਾਂ ਹੀ ਹੁੰਦੀ ਹੈ ਬੀਬੀ, ਆਪਦੇ ਸਾਰੇ ਨਹੀਂ ਹੈਗਾ। ਸਰਕਾਰੀ ਤਾਂ ਫਿਰ ਜਿਹੜੀ ਛੁੱਟੀ ਹੁੰਦੀ ਹੈ ਉਹ ਹੁੰਦੀ ਹੈ।
ਹੂੰ।
ਹੋਰ ਸੁਣਾਓ, ਠੰਡ ਕਿੰਨੀ ਕੁ ਹੈ?
ਹਾਂ, ਬਥੇਰੀ ਠੰਡ ਪਈ ਜਾਂਦੀ, ਪਾਲਾ ਹੀ ਲੱਗੀ ਜਾਂਦਾ ਹੈ।
ਠੰਡ ਕੱਲ ਵਧੀਆ ਬਹੁਤ ਸੋਹਣੀ ਹਵਾ ਚੱਲ ਪਈ ਸੀ ਐਤਵਾਰ ਜੇ ਨੂੰ, ਸੁਬਾਹ ਵੀ ਚੱਲਦੀ ਸੀ।
ਕੱਲ ਤਾਂ ਬਾਹਲੀ ਸੋਹਣੀ ਚੱਲ ਪਈ ਸੀ, ਇਦੋਂ ਅੱਜ ਪਹਿਲਾਂ ਹੀ ਸੀ।
ਹੂੰ
ਧਾਰਾਂ ਦਾ ਪੱਠੇ ਤੋਂ ਕੱਢ ਲਈ।
ਹਾਂ, ਕੱਲ ਤਾਂ ਹੁਣ ਮੇਰਾ ਪੱਖੇ ਤੋਂ ਕੱਢ ਲਿਆ ਘਰ।
ਆਹ ਨਿੱਕਾ ਨਾ ਪਾਈਪਾਂ ਪਾਉਣੀਆਂ ਬਾਹਰ ਤੋਂ। ਤੇ ਖਾਣਾ ਉੱਠ ਨਾ ਲੱਗੀ ਗਈ ਫਿਰ ਸਾਰੇ ਜਵਾਬ ਝਾੜ ਕਰਦੇ।
ਪਹੁੰਚ ਕੇ ਅੱਜ ਤਾਂ ਸਿੱਧੂ ਵੀ ਲੇਟ ਆਏ ਹੋ।
ਹੈ।
ਅੱਜ ਤਾਂ ਸਿੱਧੂ ਵੀ ਲੇਟ ਆਏ ਹੋ।
ਆ ਜਾ ਬਤੋਰੇ ਕਰੇ, ਆ ਜਾ ਨੌਰੀ ਦੇ
ਬਸ ਕੰਮ ਹੀ ਬੜਾ ਚੱਲੀ ਜਾਂਦਾ, ਸਟ੍ਰੈਸ ਬਹੁਤ ਆ ਦਿਮਾਗ ਤੇ।
ਸਟ੍ਰੈਸ ਆ ਕੀ ਹੈ?
ਉਰੇ ਆ।
ਇਹ ਚ ਖੀਰੇ ਤੇ ਟਮਾਟਰ।
ਓਕੇ, ਕੱਲ ਨੂੰ ਬੱਚਿਆਂ ਨੂੰ ਚੀਜ਼ੀ ਬਣਾ ਕੇ ਖਵਾਵਾਂਗੇ।
ਚੱਲ
ਆ ਲਿਆਂਦਾ ਕਵਰ,
ਕੀ ਹੈ ਇਹਦੇ ਚ?
ਕਵਰ ਤੇਰਾ ਰਜਿਸਟਰ ਦਾ ਕਵਰ ਲਿਆ ਤਾ।
ਬਟਰ ਬਟਰ ਲਾਈਟ ਹੈ, ਲਾਈਟ ਡਾਰਕ ਹੈ ਨਹੀਂ ਸੀ।
ਮੋੜੇ ਤੋਂ ਵੀ ਵਾਲੇ ਦਿੱਤੇ ਹੋਣਗੇ ਨਾ।
ਹੂੰ।
ਚਲ ਸੋਹਣਾ ਹੈ, ਵਿਚਾਰਾ ਨਹੀਂ ਫਟ ਜਾਣਾ ਸੀ ਉਹਨੇ। ਸਟ੍ਰੈਸ ਵਾਲੇ ਬੰਦੇ, ਸਟ੍ਰੈਸ ਵਾਲੀ। ਮੇਰੇ ਵੀ ਕੱਪੜੇ ਚੱਲੀ ਜਾਂਦੇ ਸੀ ਵਿੱਚ ਧੋਣ ਵਾਲੇ। ਗਈ ਉਹ ਫੇਰ।
ਭੱਜ ਗਈ।
ਟਾਈਮ ਹੋ ਗਿਆ ਸਾਢੇ ਛੇ ਦਾ। ਹਮ ਖਾਏਂਗੇ ਐਪਲ ਹੈ।
ਖੀਰੇ ਟਮਾਟਰ ਬਾਹਰ ਥੋੜੇ
ਮਹਿੰਗੇ ਵਾਲਾ ਹੋ ਗਏ ਖੀਰੇ ਟਮਾਟਰ।
ਮਹਿੰਗੇ ਆ ਹੁਣ ਤਾਂ ਇਹ ਅੱਗੇ ਚ ਪਾ ਲਾ। ਆ ਵੇਖੀ।
ਚਲ ਬੱਚਿਆਂ ਨੂੰ ਚੀਜ਼ੀ ਬਣਾ ਕੇ ਖਵਾ ਦਾਂਗੇ ਕੱਲ ਨੂੰ, ਛੁੱਟੀ ਹੈ। ਹਾਏ ਸੱਚ, ਮੈਂ ਤਾਂ ਹਜੇ ਬਾਲਟੀਆਂ ਚ ਦੁੱਧ ਹੀ ਨਹੀਂ ਕੱਢਿਆ। ਨਹੀਂ ਭੈਣੇ, ਅੱਜ ਤਾਂ ਮੰਮੀ ਤੋਂ ਸਾਡੀ ਤੋਂ ਸੌਂਫ ਹੀ ਪੂਰੀ ਆਊਗੀ। ਤੇ ਤੁਸੀਂ ਨਾ ਉਹ ਕਰਦੇ, ਹੁਣ ਕੁੰਡੇ ਨਾਲ ਰਗੜੀ ਜਾਂਦੇ ਆ
ਹਰੀ ਸੌਂਫ ਲਿਆਤੀ ਉਹਨੇ ਲੈ।
ਤੇ ਸੁਕਾ ਲੈਂਦੇ ਚਾਰ ਦਿਨ।
ਤਾਜੀ ਹਰੀ ਸੀਗੀ, ਹੁਣ ਆਏ ਕੀ ਪਤਾ ਸੀਗਾ।
ਉਸ ਜਾਜ ਪਈ ਨਹੀਂ।
ਹਾਂ,
ਤੋ ਆਏ ਨੂੰ ਸਾਹਮਣੇ ਪਾ, ਸਾਹਮਣੇ ਪਾ।
ਬਾਜਾ ਕਿਹੜਾ ਲਿਆਇਆ ਬਾਜਾ? ਲਿਆਉਣੀ ਤਾਂ ਮੈਂ
ਅੰਦਰ ਸਾਰੇ ਦੋਨੋਂ ਕੀੜੀਆਂ ਲੱਗ ਗਈਆਂ। ਮੈਂ ਰਾਤ ਕੋਲ ਬੜੇ ਚੁੱਪ ਕਰਕੇ ਚਾਕ ਲਾ ਗਈ ਇਹਨੂੰ। ਪਤਾ ਨੀ ਵਿੱਚ ਪਈਆਂ ਕਿ ਕਿੰਨੀਆਂ ਮਰਜ਼ੀਆਂ ਲੱਗ ਤੇ ਵੇਖੀਆਂ ਨੇ।
ਪੁਣ ਲਾਂਗੇ। ਗਜਾ ਦੀਵਾਲੀ ਵੇਲੇ ਜਿਹਨੂੰ ਜਾ ਕੇ ਐਪਲ ਆ ਜਿਹੜੇ ਸੋਹਣੇ ਆਉਣ ਲੱਗਦੇ ਹੁੰਦੇ, ਯਾਨੀ ਕਿ ਪੋਲੇ ਜੇ
ਚਿੱਤ ਰਹਿ ਜਾਂਦਾ ਉਦੋਂ ਦਾ, ਉਦੋਂ ਦਾ ਚਿੱਤ ਰਹਿ ਜਾਂਦਾ।
ਥੋੜੇ ਜਿਹੇ ਕਰ ਹੈ। ਹਾਂ, ਆ ਇਹਨਾਂ ਤਾਂ ਨੀ, ਪਰ ਸਿਓ ਤਾਂ ਟੇਸਟੀ ਲੱਗਦੇ ਆ। ਇਹ ਥੋੜੇ ਜਿਹੇ ਕਰੜੇ ਆਉਣ ਤਾਂ ਟੇਸਟੀ ਹੈ।
ਉਹ ਲੈ ਗਏ ਉਹ ਵਾਈ ਸਵਾਦ।
ਹਾਂ, ਗੁੱਦ ਜਿਹੇ ਵਾਲੇ ਉਹ ਤੋਂ ਦੀਵਾਲੀ ਜਿਹੇ ਮੌਕੇ ਆਉਂਦੇ ਹੁੰਦੇ, ਇਦੋਂ ਪਹਿਲਾਂ ਨਹੀਂ। ਗਰਮੀ ਨੇ ਵੱਟ ਕੱਢ ਰੱਖਿਆ ਵੱਟ, ਪਤਾ ਨਹੀਂ ਕਿੱਦੇ ਜਾਊਗੀ ਗਰਮੀ। ਕਹਿੰਦੇ ਜਿੰਨੀ ਗਰਮੀ ਪਈ ਠੰਡ ਵੀ ਓਨੀ ਪਊ ਪੈ ਜੇ। ਠੰਡ ਤਾਂ ਬਰਦਾਸ਼ਤ ਹੋ ਜੂਗੀ, ਗਰਮੀ ਨਹੀਂ ਹੁੰਦੀ।
ਦੋ ਜਰਾਬਾਂ ਪਾ।
ਹਾਂ, ਦੋ ਦੋ ਜਰਾਬਾਂ ਆਪਣੇ ਤੇ ਜੋੜੇ ਹੁੰਦੇ ਆ ਦੋ ਦੋ। ਕਿਵੇਂ?
ਇੱਥੇ ਹੈ।
ਹਾਂ
ਅੱਜ ਉੱਥੇ ਜਾਣ ਕੇ ਉਹਦੇ ਤੇ ਲੈਪਟਾਪ ਤੇ ਵਾਈਫਾਈ ਲਵਾਇਆ ਵਾ ਹੁਣ ਤੇ ਕੋਲੇ ਤੇ ਹੋਰ ਨਾ ਨਾ ਬਾਹਲੇ ਨੇ ਨਾ ਆਦਾ
ਹਾਂ, ਹਾਏ, ਚੇਡਾਂ ਕਰਦੇ ਆ ਬਈ ਫਰੈਂਡ ਉਹਨਾਂ ਦੇ ਚੇਡਾਂ। ਚਲ ਵਧੀਆ ਹੈਗਾ ਫਿਰ।
ਗੱਲ ਕਰਦਾ ਜਾਣ ਕੇ ਛੇੜਨ ਦੇ ਮਾਰੇ ਉੱਥੇ ਲਾ ਲਿਆ ਮੈਂ।
ਹਾਂ, ਬੀਬੀ ਚੱਬ ਲਈ ਸਿਓ?
ਪੈਸੇ ਉਹ ਖਾਂਦੀ ਹੈ।
ਦੇਖੋ ਬੀਬੀ ਪਈ ਸਿਓ ਖਾਂਦੀ, ਚੱਬ ਲਈ ਇੰਨਾ ਕਰੜਾ ਮੈਥੋਂ ਚੱਬਣ ਜਾਂਦਾ।
ਮੈਂ ਤਾਂ ਬੈਠਣ ਜੋਗੀ ਨਹੀਂ।
ਲੈ।
ਮੰਮੀ ਸਾਡੀ ਢਾਈ ਵਜੇ ਦੀ ਲੱਗੀ ਸੌਂਫ ਰਗੜਨ। ਨਹੀਂ ਆਏ ਤਾਂ ਵਿੱਚ ਦੀ ਰੈਸਟ ਕਰਿਆ ਆਈ ਸੀ, ਸਬਜ਼ੀ ਵੀ ਬਣਾਈ ਹੈ।
ਪਨੀਰ ਪਨੀਰ ਨਹੀਂ ਲੋਟ ਆਏਗਾ, ਪਨੀਰ ਨਹੀਂ ਲੋਟ ਆਏਗਾ।
ਪਨੀਰ ਨਹੀਂ, ਸੌਂਫ।
ਨਹੀਂ ਨਹੀਂ ਸੀ ਹੋਈ। ਇਹ ਹੈਗਾ ਮੇਰਾ ਫੇਰ ਵੇਖੋ।
ਫੇਰ ਬੇਟ ਬਈ, ਜਿਵੇਂ ਲਖਵੀਰ ਕਹਿੰਦੀ ਹੁੰਦੀ ਹੈ, ਕਹਿੰਦੀ ਆਂਟੀ ਦੀ ਅੰਗਰੇਜ਼ੀ, ਅੱਜ ਅੰਗਰੇਜ਼ੀ ਆਂਟੀ ਦੀ ਇੱਕ ਹੋਰ ਸੁਣ ਲੈ। ਕੀ ਕਿਹਾ ਸੀ ਮੰਮੀ? ਫੇਵਰੇਟ। ਮੰਮੀ ਦਾ ਜਿਹੜਾ ਐਪਲ ਆ ਨਾ, ਉਹ ਫੇਵਰੇਟ ਆ।
ਹਾਂ।
ਲਓ ਜੀ, ਮੈਥੋਂ ਵੱਧ ਗਿਆ ਕੰਮ, ਟਾਈਮ ਹੋ ਗਿਆ ਅੱਠ ਦਾ, ਰੋਟੀ ਲੱਗੇ ਸੀ ਖਾਣ ਤੇ ਲੱਸੀ ਡੁੱਲ ਗਈ। ਵਿਚਾਰੇ ਸਿੰਮੂ ਨੇ ਕੇਰਾਂ ਪੋਚਾ ਜਿਹਾ ਲਾਤਾ ਪਰ ਗਿੱਲਾ ਹੋ ਗਿਆ ਥਾਂ ਬਹੁਤ ਜ਼ਿਆਦਾ। ਦੇਖੋ ਸਾਰਾ ਦਿਨ ਮਾਰ ਕੇ ਨਾ ਗਰਮੀ ਤੇ ਹੁਣ ਐਂ ਚਲਾਤੀ ਏਡੀ ਸੋਹਣੀ ਹਵਾ। ਮੰਮੀ ਨੇ ਵੀ ਰੋਟੀ ਬਣਾ ਲਈ ਤੇ ਲੱਗੇ ਸੀ ਖਾਣ, ਅਸੀਂ ਸਾਰਿਆਂ ਨੇ ਖਾ ਲਈ। ਅੱਗ ਦੇਖੀ ਕਿੱਡੀ ਸੋਹਣੀ ਆਉਂਦੀ ਹੈ ਕੈਮਰੇ 'ਚ। ਚਲੋ ਅਜੇ ਅੱਗ ਪਈ ਹੈ ਚੁੱਲ੍ਹੇ 'ਚ ਅੰਗੀਠੀ 'ਚ ਤੇ ਆਪਾਂ ਦੁੱਧ ਰੱਖ ਦਈਏ ਗਰਮ। ਚਲੋ ਸੇਕ ਨਾਲ ਥੋੜਾ ਬਹੁਤਾ ਜਿਹੜਾ ਗਰਮ ਹੋ ਜਾਊਗਾ, ਮੁੜ ਕੇ ਗੈਸ ਤੇ ਜਿਹੜਾ ਜ਼ਿਆਦਾ ਟਾਈਮ ਨਾ ਲੱਗੂਗਾ। ਤੇ ਪਾਪਾ ਜੀ ਨੂੰ ਰੋਟੀ ਫੜਾਏ। ਸਮਰੀਤ ਉਹ ਤਾਂ ਪਾਪੇ ਰੋਟੀ ਫੜਾ ਕੇ ਆ। ਹੋਰ ਇੱਕ ਸਾਡੇ ਰੋਟੀ ਖਾਣ ਤੋਂ ਬਾਅਦ ਨਾਲ ਦੀ ਨਾਲ ਖਾਂਦੇ ਨੇ ਗੁੜ। ਆਹ ਵਾਲਾ ਲਿਆਂਦਾ ਹੋਇਆ ਪੇਪੜੀ ਜੀ ਵਾਲਾ, ਮੈਨੂੰ ਤੇ ਮੰਮੀ ਨੂੰ ਛੱਡ ਕੇ ਸਾਰੇ ਸਾਰੇ ਛਕਦੇ ਆ। ਓਹੋ, ਮੈਂ ਤਾਂ ਇੰਨਾ ਕੁ ਜ਼ਿਆਦੇ ਜਾੜ ਅੱਜ ਫੇਰ ਦੁਖਣ ਲੱਗ ਗਈ। ਐ ਤਾਂ ਰੋਣ ਕਢਾਤਾ ਜਾੜ ਨੇ ਮੇਰਾ। ਕੀ ਕਰਦੀ ਐ?
ਕੁਛ ਤਾਂ ਮਾਰ ਦੋ
ਫੇਰ ਲਾ ਕੇ ਆਉਣੀ ਐ? ਮੰਮੀ ਦੇ ਇੱਕ ਮਿੰਟ।
ਹੁਣ ਪਾਣੀ ਵਿੱਚ ਹੀ ਫੜਾ ਦੋ।
ਪਾਣੀ ਨਾ ਤੂੰ ਨਿਚੋੜਨਾ ਸੀਗਾ ਪੁੱਤ, ਨਿਚੋੜਿਆ ਨੀਗਾ ਤੂੰ ਢੰਗ ਨਾਲ ਕੱਪੜਾ। ਬਸ ਥੋੜਾ ਜਿਹਾ ਲਾ ਦੇ, ਕੋਈ ਨੀ ਤੜਕੇ ਲਾ ਦਾਂਗੇ ਪੁੱਤ। ਅੱਜ ਬੀਬੀ ਜੀ ਚਲੇ ਗਏ ਉਧਰ ਚਾਚਾ ਜੀ ਕੇ ਘਰ। ਆਹ ਵਾਲਾ ਬੂਟਾ ਵੀ ਆਪਣਾ ਹੁਣ ਵਧੀਆ ਗਰੋ ਕਰਨ ਲੱਗ ਗਿਆ ਫੇਰ ਫੇਰ ਵਿਚਾਰੀ ਸਮਰੀਤ ਫੇਰ ਇਹ ਫੇਰ ਬਹਿ ਗਈ ਆਪਣੇ ਕੰਮ ਕਾਰਾਂ ਤੇ। ਬਾਲਾ ਜ਼ਿਆਦਾ ਗੰਦਾ ਹੋ ਗਿਆ। ਇਹਨੂੰ ਬਹੁਤ ਟੈਨਸ਼ਨ ਰਹਿੰਦੀ ਆਏ ਆਏ ਪਤਾ ਨਹੀਂ ਕਿਵੇਂ ਜਿਹਦਾ ਨੇਚਰ ਵੈਸੇ ਵਧੀਆ ਬਣ ਗਿਆ ਹਨਾ। ਹੈਲਪ ਬਹੁਤ ਕਰਾਉਂਦੀ ਹੈ ਵਿਚਾਰੀ ਇਹ। ਸ਼ਾਮ ਨੂੰ ਝਾੜੂ, ਸੁਬਾਹ ਨਾਲ ਮੈਂ ਝਾੜੂ ਕੱਢਦੀ ਆ, ਜਦੋਂ ਅਸੀਂ ਜਾਣ ਲੱਗ ਜਾਂਦੀ ਹੈ ਫੇਰ ਸਾਡੇ ਰੂਮ ਚੋਂ ਕੱਢ ਜਾਂਦੀ ਹੈ, ਕਿਉਂਕਿ ਐਂ ਹੁੰਦਾ ਵਾਲ ਵਗੈਰਾ ਬੱਚਿਆਂ ਦੇ ਜਦੋਂ ਆਪਾਂ ਸਿਰ ਵਾਹੁਣੇ ਆ ਨਾ, ਵਾਲ ਵਗੈਰਾ ਡਿੱਗ ਜਾਂਦੇ ਨੇ, ਝੜਦੇ ਆ, ਤੇ ਇਹਨੇ ਆਪਦੀ ਡਿਊਟੀ ਬਣਾ ਰੱਖੀ ਹੈ। ਚਲੋ ਜੀ, ਅੱਜ ਨਾ ਆਪਾਂ ਕੱਲ ਨੂੰ ਛੁੱਟੀ ਹੋਣ ਕਰਕੇ ਆਪਾਂ ਥੋੜਾ ਬਹੁਤਾ ਉੱਧਰ ਚੱਲਦੇ ਆਂ, ਦਸ ਮਿੰਟ ਚਾਚਾ ਜੀ ਕੇ ਘਰੇ ਗੱਲਾਂ ਬਾਤਾਂ ਕਰਕੇ ਆਵਾਂਗੇ। ਬੀਬੀ ਵੀ ਅੱਜ ਉੱਧਰ ਹੀ ਗਈ ਹੋਈ ਹੈ, ਕਿਉਂਕਿ ਉਹਨਾਂ ਦੀ ਵੀ ਅੱਜ ਅੱਧੀ ਫੈਮਿਲੀ ਗਈ ਹੋਈ ਹੈ ਵਿਆਹ ਤੇ। ਸੁਬਾਹ ਆ ਜਾਣ, ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਸੀ, ਜਾਗੋ ਤੇ ਜਾ ਆਉਣਗੇ। ਬੀਬੀ ਉੱਧਰ ਹੈ ਤੇ ਆਪਾਂ ਚੱਲਾਂਗੇ ਬੀਬੀ ਕੋਲ। ਤੇ ਆਪਾਂ ਸਬਜ਼ੀ ਕੱਢਦੇ ਅੱਜ, ਸਬਜ਼ੀ ਬਚੀ ਥੋੜੀ ਜਿਹੀ, ਸਬਜ਼ੀ ਜਿਹੜੀ ਇੰਨੀ ਕੁ ਜ਼ਿਆਦਾ ਹੀ ਟੇਸਟੀ ਬਣੀ ਸੀ ਨਾ, ਪਿਆਜ਼ ਤੇ ਸੀਗੀ ਪਕੌੜੇ, ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣੀ ਸੀ। ਦੇਖਣ 'ਚ ਬਹੁਤ ਸੋਹਣੀ ਲੱਗ ਰਹੀ ਹੈ ਤੇ ਟੇਸਟੀ ਵੀ ਬਹੁਤ ਆ। ਇਹ ਬੰਦਾ ਸਾਡਾ ਡਿਊਟੀ ਤੋਂ ਨਹੀਂ ਭੱਜਦਾ ਆਪਦੇ ਤੋਂ। ਹਾਏ, ਚਾਹ ਵਾਲੀ ਬੋਤਲ ਵੀ ਵਿੱਚ ਹੀ ਪਈ ਹੈ। ਖੇਤੋਂ ਆਇਆ ਇਹ।
ਦੁੱਧ ਵਾਲੇ ਦੀ ਚਾਚਾ ਜਮਾਂ ਨੀ ਧੋਂਦਾ, ਨਾ ਤਾਂ ਘਰੋਂ ਕੋਈ ਧੋ ਕੇ ਲਿਆਉਂਦਾ, ਖੇਤ ਵਾਲਾ ਤਾਂ ਉਹਨੂੰ ਧੋਣਾ ਹੀ ਕੀ ਹੈਗਾ।
ਫੇਰ ਤਾਂ ਕੱਲੇ ਨੇ ਚਾਹ ਖਾਈ ਹੈ। ਹਾਂ।
ਉਹ ਹੀ ਮੁੜ ਕੇ ਉਹ ਹੋ ਜਾਂਦੇ ਆ ਨਾ, ਸਮੈਲ ਆਉਣ ਲੱਗ ਜਾਂਦੀ, ਖਰਾਬ ਹੋ ਜਾਂਦੇ, ਮੁੜ ਕੇ ਦੁੱਧ ਫਟਣ ਲੱਗ ਜਾਂਦਾ ਹੈਗਾ। ਆਹ ਕੀ ਸੀ ਓਏ, ਕਿੰਨਾ ਪੜਾਕਾ ਪਿਆ ਇਹਦਾ। ਚਲੋ ਹਵਾ ਵਗੀ, ਬਸ ਹੁਣ ਤਾਂ ਆਰਾਮਦਾਰੀ ਆਊਗੀ, ਬੈਠੇ ਰਹਿਣਗੇ। ਹੁਣ ਤਾਂ ਕੂਲਰ ਲੱਗਿਆ ਹੁੰਦਾ, ਪਰ ਫਿਰ ਵੀ ਜਿਹੜੀ ਕੁਦਰਤੀ ਹਵਾ ਹਨਾ, ਉਹਦੇ ਨਾਲ ਮੌਸਮ ਦਾ ਫਰਕ ਪੈਂਦਾ ਹੀ ਪੈਂਦਾ। ਵੇਖ ਕੇ ਜਿਹੜੀ ਹੁਮਸ ਹੋਵੇ, ਕੂਲਰ ਕੁਛ ਨਹੀਂ ਕਰਦੇਗੇ। ਆਹ ਹਵਾ ਤਾਂ ਇਹਦੇ ਨਾਲ ਵੀ ਹਵਾ ਵਿਚਾਰੀਆਂ ਨੂੰ ਠੰਡੀ ਆਊਗੀ, ਟਿਕੀਆਂ ਰਹਿਣਗੀਆਂ। ਚਲੋ ਜੀ, ਆਪਾਂ ਭਾਂਡੇ ਵਗੈਰਾ ਮਾਂਜ ਕੇ ਨਾ ਫ੍ਰੀ ਹੋ ਜਾਈਏ, ਜਾ ਕੇ ਆਵਾਂਗੇ। ਦਸ ਮਿੰਟ ਕਿਹੜਾ ਘਰੋਂ ਨਿਕਲਿਆ ਜਾਂਦਾ ਹੈ। ਚੱਲ ਫਿਰ ਆ ਕੇ ਕਰ ਦੂੰਗੀ ਮੈਂ। ਪੱਖਾ ਵੀ ਨਹੀਂ ਬੰਦ ਕਰਕੇ ਗਏ, ਭੱਜ ਹੀ ਲਏ ਉਧਰ। ਲਓ ਜੀ, ਭਾਂਡੇ ਵਗੈਰਾ ਦਾ ਆਪਾਂ ਕੰਮ ਕਰਤਾ, ਕੰਮ ਦਿੱਤਾ ਨਵੇੜ। ਮੰਮੀ ਜਾਣਾ ਤੁਸੀਂ? ਫਿਰ ਆ ਦੁੱਧ ਪਿਆ ਤੇ ਚੁੱਲ੍ਹੇ ਤੇ ਧਿਆਨ ਰੱਖ ਲਿਓ ਮਾੜਾ ਜਿਹਾ। ਆ ਦੇਖੀ, ਐਂ ਖਿੱਚ ਜਾਂਦੀਆਂ ਗੇਟ ਨੂੰ, ਖਰਾਬ ਹੋ ਗਏ ਨੇ ਇਹ, ਉਦੋਂ ਪਤਾ ਲੱਗੂਗਾ ਇਹਨਾਂ ਨੂੰ। ਚਲੋ ਅੱਧਾ ਘੰਟਾ ਗੱਲਾਂ ਬਾਤਾਂ ਕਰ ਆਈਏ।
ਚਲੋ ਅੱਜ ਅਸੀਂ
ਸੋਹਣੀ ਸੋਹਣੀ ਹਵਾ ਵਗਦੀ ਬਾਹਰ।
ਆ ਮਸਤ ਨੂੰ
ਤੁਸੀਂ ਅੱਜ ਬਾਹਰ ਪੈ ਜਾਓ
ਐਸੇ ਬੋਲੋ।
ਇਹ ਅੱਜ ਇੱਧਰ ਪੈਣ ਨੂੰ ਤਿਆਰ ਆ, ਕਹਿੰਦਾ ਉੱਧਰ ਪੈਣਾ।
ਹਾਂ, ਰੌਣਕਾਂ ਲੱਗੀਆਂ ਪਈਆਂ ਸੀ, ਉਧਰ ਪੈਣਾ
ਹੂੰ ਹੈ, ਫਿਰ ਆਪਣੇ ਉੱਧਰ ਪੈ ਜੀ ਪੁੱਤ।
ਉਧਰ ਪੈਣਾ ਕਿੰਨੇ ਤੋਂ ਪੈਣਾ?
ਠੰਡੀ ਠੰਡੀ ਹਵਾ ਆਉਂਦੀ ਵਧੀਆ ਨਾ,
ਇੱਕ ਦਿਨ ਹੀ ਪਈ ਸੀ, ਮੈਂ ਨਾ ਵਾਧੂ ਵਾਰੀ ਪਈ ਆ ਜਿੱਥੇ ਮੈਂ ਕਿੱਥੇ ਮੈਂ ਤਾਂ ਕਰਨਾ
ਚਾਨਣੀ ਚਾਨਣਾ ਲਾਈਟਾਂ ਦਾ। ਗਾਂ ਨਹੀਂ ਤਾਂ ਆਪਾਂ ਅੱਗੇ ਤੱਕ ਜਾ ਵੜਦੇ, ਪਰ ਗਾਂ ਲਾਈਟਾਂ ਹੈ ਨਹੀਂ ਗਿਆ, ਫਿਰ ਮੈਂ ਡਰ ਜਿਹਾ ਲੱਗਦਾ।
ਲੱਗਦਾ ਕੋਈ ਸਾਰੇ ਸੁਣ
ਇਹਨੂੰ ਵੀ ਨੀ ਫੋਨ ਕੀਤਾ ਪਾਲੇ ਨੇ, ਇਹਨਾਂ ਦਾ ਡ- ਬੰਦ ਹੈ ਗੇਟ।
ਕੋਈ ਨਾ
ਚਲੋ ਚਲੀਏ, ਚਲੋ ਚਲੀਏ। ਰਾਜੇ ਨਾਲ ਗੱਲਾਂ ਕਰੀ ਜਾਂਦੀਆਂ। ਬਾਹਰਲੀ ਲਾਈਟ ਬੰਦ ਕਰ ਰੱਖੀ ਹੈ।
ਰੋਟੀ ਖਾ ਲਈ?
ਮੈਂ ਪਹਿਲਾਂ ਬੂਟਿਆਂ ਕੋਲ ਹੀ ਆਉਣੀ ਹੈ। ਹਾਏ, ਖਾ ਗਈਆਂ ਮੱਝਾਂ ਇਹਨਾਂ ਦੀਆਂ।
ਕੀ ਕਰਤਾ? ਪੱਖੇ ਤਾਂ ਸੁਣ ਚੱਲਦੇ ਦੇ ਨਹੀਂ ਪਤਾ ਲੱਗਦਾਗਾ।
ਇਹ ਤਾਂ ਇੰਨਾ ਹੀ ਚੱਲਦਾ।
ਲਾਈਟ ਛੱਡਣ ਵਾਲੀ ਬਾਹਰਲੀ
ਅੰਦਰ ਚੱਲ ਵੜੋ ਏਸੀ ਕੋਲੇ।
ਲਾਈਟ ਛੱਡ ਕੇ ਬਾਹਰਲੀ ਛੱਡ ਦੋ
ਕਿਹੜੀ? ਇਹੜੇ ਹੁਣੇ ਬੰਦ ਕਰੀ ਮੱਛਰ ਦਾ ਡਿੱਗਦਾ।
ਬਾਹਰਲੀ। ਖਾ ਪਕਾ ਲਵਾਂ।
ਹਾਂ, ਮੇਰੇ ਅੰਮੀ ਮੈਂ ਟਾਟਾ ਗੁੰਨੀ ਬੈਠੀ ਰਾਤ ਨਹੀਂ ਬੈਠੀ ਕੱਦੂ ਦੀ ਸੁੱਕੀ ਤੇ ਬੈਠਾ।
ਕੱਦੂ ਦੀ ਸੁੱਕੀ ਸਬਜ਼ੀ।
ਹਾਂ, ਵੀ ਰਾਜਾ ਥਾ ਉਹ ਖਾਂਦਾ ਨਹੀਂ ਸੀ ਜਾਂਦਾ। ਇਹ ਤਰਾਜੀ ਆਈ। ਹਾਂ,
ਤੂੰ ਤਾਂ ਕਿ ਟਾਲੀ ਆ ਇਹ ਇਹ ਥੱਲੇ ਨੂੰ ਤੋਂ ਆਂਗੇ ਇਹਦੀਆਂ ਟਾਹਣੀਆਂ ਆ ਔਲਿਆਂ ਦਾ ਹਨਾ।
ਚੱਲ ਹੀ ਹੈ। ਤਾਂ ਨੂੰ ਕਹਿੰਦੀ ਏਰੀਆ ਨੂੰ ਹੈ।
ਆਉਲੇ ਆਹ
ਹੂੰ, ਹੋਰ
ਦਰਖਤਾਂ ਦਾ ਉਹ ਬੂਟਾ ਹੈਗਾ।
ਦਰਖਤਾਂ ਦਾ ਬੂਟਾ।
ਦਰਖਤਾਂ ਦਾ ਬੂਟਾ। ਆਈ ਨਹੀਂ ਕਹਿੰਦੀ ਵੀ ਵੱਡਾ ਦਰਖਤ ਬਣੂਗਾ, ਦਰਖਤਾਂ ਦਾ ਬੂਟਾ ਹੈਗਾ। ਭਾਈ ਸਾਡੇ ਨਵਾਂ ਰਿਵਾਜ ਆ ਬੋਲਣ ਦਾ, ਦਰਖਤਾਂ ਦਾ ਬੂਟਾ। ਆ ਤਾਂ ਮੈਨੂੰ ਉਹ ਲੱਗਦਾਗਾ ਕਿ ਵੀ ਉਹੀ ਆ। ਅੱਛਾ, ਫੁੱਲਾਂ ਵਾਲਾ।
ਵੀਡੀਓ ਕਾਲ
ਅੰਦਰ ਜਾ ਕੇ ਏਸੀ ਕੋਲੇ ਚੱਲ
ਚਲੋ ਜੀ, ਕਰੀਏ ਗੱਲਾਂ ਬਾਤਾਂ।
ਲੱਤਾਂ ਕਰਕੇ ਵੇਖੀ ਬੈਠੀ ਡੰਡੇ ਤੇ।
ਲੈ
ਤੇ ਬੀਬੋ ਭੋ ਰਹਿ ਗਈ ਹੈ।
ਆ ਡਰਦੀ ਹੈ ਬਾਹਰ ਜਾਂਦਾ।
ਝੂਟੇ ਲੈਣ ਲੱਗ ਨਾ, ਉੱਥੇ ਤਾਂ ਕੀ ਦਿਖਦਾਗਾ, ਉਹੀ ਖੜਾ ਸਾਈਕਲ ਦਿਸ ਗਿਆ, ਝੂਟੇ ਲੈਣ ਲੱਗ ਗਏ। ਕੱਟ ਕੱਟ ਨੂੰ ਇਹ ਆਸ਼ਾ, ਮੈਂ ਕਿਹਾ ਕੱਟ ਕੱਟ ਨੂੰ ਇਹ ਆਸ਼ਾ।
ਆਸ਼ੇ ਵਾਲੀ ਗੱਲ ਇਹ ਹੈ, ਪਹਿਲਾਂ ਫੀਲਿੰਗ ਹੀ ਇਹ ਆਉਂਦੀ ਹੁੰਦੀ ਜਦੋਂ ਸਾਈਕਲ ਚਲਾਉਂਦੇ, ਕੱਟ ਕੱਟ ਕੱਟ।
ਹਾਂ,
ਸੁਖਜਿੰਦਰ ਅੱਗੇ ਤਾਂ ਐਵੇਂ ਨਹੀਂ ਵੀ ਨਹਾਈ ਧੋਈ ਦੀ ਕੋਈ ਫੋਟੋ ਪਾ ਦੇਣਗੇ।
ਸੁਖਜਿੰਦਰ ਪਾਉਂਦਾ ਨੀ ਫੋਟੋ?
ਕੁਛ ਨਹੀਂ ਪਾਉਂਦਾ ਨਾ ਉਹਦੀ ਭੂਆ ਪਾ ਦੇ।
ਹਾਂ,
ਹਾਂ,
ਮਾੜਾ ਮੋਟਾ ਤਾਂ ਭੂਆ ਚ ਹੋ ਜਾਵੇ।
ਹੋਰ ਪਾ ਦੇਣ, ਲਾ ਦੇਣ ਸਟੇਟਸ।
ਬੀਬੀ ਤੂੰ ਮਾੜਾ ਜਿਹਾ ਯਾਰ, ਜੇ ਪੱਖਾ ਮਗਰ ਪਕੜ ਨੂੰ ਕਰਦੇ ਰਵਾਂ
ਹਾਂ ਬਸ
ਵੇਖ ਕਿਤੇ ਇਹਨੂੰ ਮੈਂ ਝੂਟੇ ਲੈਂਦਾ।
ਚੱਕਰ ਆਉਣ ਲੱਗ ਜਾਣਗੇ, ਗੋਲ ਗੋਲ ਘਕਾਈ ਜਾਂਦੇ ਹੋਗੇ।
ਗਾਲੀ ਲਗਾ ਲਿਓ।
ਕੁੜੀ ਤੇਰੇ ਪੋਚਾ ਖਰਾਬ ਕਰੀ ਜਾਂਦੇ ਆ।
ਦੇਖੋ ਤਾਂ
ਕਿੱਥੇ ਆ?
ਹਾਂ ਦੇਖ, ਮੈਂ ਕਿਹਾ
ਉਹ ਦੇਖਾ ਗੁੰਮਾ।
ਹੋਏ ਸੱਚੀ ਤੈਨੂੰ ਸ਼ਰਮ ਨਹੀਂ ਆਉਂਦੀ ਸੱਚੀ ਤੈਨੂੰ?
ਪੱਥਰ ਤੇ ਲੈ ਜਾਂਦੇ ਆ ਸਾਈਕਲ। ਪੈ ਗਈਆਂ ਗਾਲਾਂ, ਪਵਾਤੀਆਂ ਪਵਾਤੀਆਂ ਪਵਾਤੀਆਂ।
ਉਹ ਤਾਂ ਬੱਚਾ ਲਾ ਕੇ ਅੜੀ ਹੈ। ਉਹ ਤਾਂ ਅੱਗੇ ਮਾਰਿਆ ਸੀ ਇਹ ਨਹੀਂ
ਹਟ ਜੋ, ਰੱਖ ਦੋ। ਸ਼ਰਮ ਨੂੰ ਸ਼ਰਮ ਆਉਂਦੀ ਕਹਿੰਦੀ ਭੂਆ। ਸਾਡੀ ਮਾਂ ਨੇ ਹੌਲਾ ਤਾਂ ਡਰਦੇ ਨੇ।
ਇਹ ਰਾਤ ਦਾ ਮੈਂ ਤਾਂ
ਨਾ ਡਰਿਆ ਕਰ ਇੰਨਾ।
ਇੰਨਾ ਕਾਹਤੋਂ ਲੱਦੀ ਲੈ ਲੈ
ਬਾਹਰ ਜਾਂਦੀ ਹੈ ਭਾਈ,
ਲੈ ਆ ਤੇਰੀਆਂ ਲੱਤਾਂ ਲੱਗ ਜਾਣਗੀਆਂ ਥੱਲੇ।
ਤੇ ਬਾਹਰ ਜਾਂਦੀ ਹੈ।
ਵਿਆਹ ਵੇਲੇ ਹਾਂ ਇਸ ਕਮਰੇ 'ਚ ਹੀ ਵੱਧ ਰੌਣਕ ਹੁੰਦੀ ਸੀ, ਇੱਥੇ ਹੀ ਪੱਕਦਾ ਸੀ।
ਇੱਥੇ
ਇੱਥੇ ਰੋਟੀਆਂ ਦੀਆਂ ਮਹਿਫਲਾਂ ਲੱਗੀਆਂ ਹੁੰਦੀਆਂ ਸੀ, ਲੜ ਪਏ।
ਹੋ ਹੋ,
ਬੀਬੀ ਕੀ ਕਹਿੰਦੇ ਹੋ?
ਮੈਂ ਤਾਂ ਸਾਰਾ ਦਿਨ ਧੋਤਾ ਆ, ਧੋਤਾ ਸੀ ਅੱਜ ਇਹਦੇ ਨਾਲ।
ਬੇੜਾ ਧੋਤਾ?
ਵਿਹੜਾ ਨਹੀਂ ਧੋਤਾ, ਬਰਾਂਡਾ ਤੇ ਰਸੋਈ।
ਅੱਛਾ।
ਮੈਂ ਪਾ ਗਿਆ ਕੂੰਜ ਦੀਆਂ ਪੈੜਾਂ।
ਚੰਗਾ ਵੇ ਕੁੱਤਾ ਭੌਂਕਦਾ।
ਤੂੰ ਖਾਣੇ ਆ ਕੇਲੇ, ਸਾਨੂੰ ਖਾ ਲੈਣ ਦੋ।
ਹੂੰ। ਕੇਲਿਆਂ ਵਾਲੇ ਵੀ ਬਣ ਬਣ ਕੇ ਆਉਣਗੇ ਉਹ।
ਹੂੰ ਮਰੀਜ਼ ਮਰੀਜ਼ ਘਰ ਘਰ ਵੇਖ ਤਾਂ ਸਹੀ, ਮੈਂ ਹੁਣ ਇੱਥੇ ਗੋਲੀਆਂ ਸੱਟ ਲਗਾ। ਹਾਂ,
ਨਹੀਂ ਸੱਚ, ਮੈਂ ਘਰੋਂ ਖਾ ਕੇ ਆਈ ਸੀ ਇੱਕ ਗੋਲੀ।
ਉਹ ਤਾਂ ਦੂਜੀ ਲਈ ਸੀ ਤੂੰ, ਦਰਦ ਵਾਲੀ ਲਈ ਸੀ, ਇਹ ਤਾਂ ਚੱਲ ਜ਼ੁਕਾਮ ਵਾਲੀਆਂ। ਚੱਲ ਬੀਬੀ, ਚੱਲ ਗਏ ਹੈਂ?
ਯਾਦ ਆ।
ਚੱਲ ਚੱਲ ਗਏ।
ਹਾਂ ਪੁੱਤਰ।
ਚਲੋ ਵੀ ਹੁਣ ਆਪਣੀ ਹੋ ਗਈ ਜਾਣ ਦੀ ਤਿਆਰੀ ਘਰੇ।
ਹਾਏ, ਦੋ ਗੋਲੀਆਂ ਇਹ ਵੀ ਲੈ ਲਈਆਂ ਮੈਂ, ਜਿਹੜੀ ਘਰੇ ਲੈ ਕੇ ਆਈ ਸੀ ਭੁੱਲ ਹੀ ਗਈ ਮੈਂ ਤਾਂ, ਦਰਦ ਵਾਲੀ
ਕਿਹੜੀਆਂ ਆ ਕਰਿਓ ਗੱਲ। ਹੈਲੋ, ਹਾਂ ਬਈ, ਕਿੱਥੋਂ ਦੀ?
ਮੁੰਬਈ ਦੀ।
ਅੱਛਾ, ਫਿਲਮ ਦੀ।
ਆਹ ਕਿੱਥੋਂ ਦੀ? ਤੂੰ ਕਿਹੜਾ ਕੈਨੇਡਾ ਤੁਰ ਜਾਏਂਗਾ? ਜੇ ਟਿਕਟ ਤੇ ਜਾਂਦੀ ਹੋਵੇ ਤਾਂ ਅੱਜ ਨੂੰ ਕਿੱਦਾਂ ਦੀ ਲੱਗ
ਪੇਮੈਂਟ ਐ ਨਹੀਂ ਕੱਟੀ ਜਾਂਦੀ ਕਿ ਪੇਮੈਂਟ ਗੂਗਲ ਪੇ ਤੇ ਆਊਗੀ ਉਹ ਵੀ ਉਹ।
ਮੈਂ ਕਿਹਾ ਮੁੰਬਈ ਦੀ।
ਹਾਂ, ਤੇ ਫਿਰ ਉਧਰੋਂ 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 ਪੇ ਕਰ ਦਿਓ, ਉੱਥੋਂ ਗੂਗਲ ਪੇ ਖੋਲ ਕੇ ਜਿੱਥੇ ਉਹ ਆਈ ਆ ਉੱਥੋਂ। ਫੇਲਡ ਹੋਈ ਜਾਂਦੀ ਹੈ।
ਤੇਰੇ ਕੋਲ ਕਹਿੰਦਾ।
ਨਾ ਪਤਾ।
ਫਿਰ ਕੋਈ ਨੈਟਵਰਕ ਦਾ ਇਸ਼ੂ ਨਾ ਹੋਵੇ।
ਮੰਮਾ।
ਕਦੋਂ ਕ- ਜਾਣਾ, ਕਦੋਂ ਤੁਸੀਂ?
ਫਿਲਮਾਂ ਦੀਆਂ ਤਿਆਰੀਆਂ ਹੋ ਰਹੀਆਂ ਦੇਖਣ ਦੀਆਂ।
ਕਿੰਨੇ ਵਾਲੀ, ਕਿੰਨੇ ਵਾਲਾ ਸ਼ੋਅ, ਕਿਹੜੀ ਫਿਲਮ ਹੈ? ਕੋਈ ਤੇ ਪਾ ਤੂੰ ਹੀ ਕਨੌੜੀ ਆ ਤੇਰੇ।
ਪਾ ਦੋ ਥੋੜਾ ਜਿਹਾ, ਮੱਛਰ ਟਲ ਜੂਗਾ ਪਾਸੇ। ਚਲੋ ਹੁਣ ਟੋਕਰਾ ਵੀ ਉੱਧਰ ਸੁੱਟ ਦਿੰਦੇ।
ਆਪਾਂ ਤਾਂ ਹੁਣ ਆਪਾਂ ਤਾਂ ਕੰਮ ਹੀ ਨਿਬੇੜਦੇ ਉਹਨੂੰ।
ਕੰਮ ਹੀ ਨਿਬੇੜਨਾ। ਮਾੜਾ ਜਿਹਾ ਨੂੰ ਰਸਤਾ ਤਾਂ ਦਿੰਦੇ, ਉਹਦੇ ਚ ਹਵਾ ਜਿਹਾ ਪੈਣ ਦੀ ਝੁਕੂਗੀ।
ਪਾ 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 ਵੇਖੀ ਤਾਂ ਜਾਈਂ ਤੂੰ ਦੋਵਾਂ ਮਿੰਟਾਂ ਨੂੰ ਕਿਵੇਂ ਹੁੰਦੀ ਹੈ।
ਨੀਂਦ ਆਉਣ ਲੱਗ ਗਈ, ਨੀਂਦ। ਕਿਵੇਂ?
ਫੋਨ ਲਾਉਣ ਲੱਗ ਗਈ ਸੀ ਹੁਣ ਤੁਹਾਨੂੰ।
ਕਿਹਨੂੰ? ਆ ਗਏ ਬਸ ਅਸੀਂ ਵੀ। ਲਓ ਜੀ, ਰਾਤ ਨੂੰ ਵੀ ਪੱਤੀ ਪਾ ਲਈ ਆਪਾਂ ਦੁੱਧ ਦੇ ਵਿੱਚ, ਕਿਉਂਕਿ ਫਿਰ ਇੰਨੇ ਨਾਲ ਐਂ ਜਿਹਾ ਲੱਗਦਾ ਵੀ ਦੁੱਧ ਜਾਂ ਨਹੀਂ ਪੀਣਾ ਚਾਹੀਦਾ ਜਦੋਂ ਖੰਘ ਜ਼ੁਕਾਮ ਜਿਹਾ ਹੋਵੇ। ਤੇ ਪੱਤੀ ਜਿਹੀ ਪਾ ਵਿੱਚ ਸੌਂਫ ਜਮੈਣ ਨਾਲ ਹਨਾ ਇੰਝ ਲੱਗਦਾ ਹੁੰਦਾ, ਪਤਾ ਨਹੀਂ ਵਹਿਮ ਹੀ ਹੁੰਦਾ, ਪਤਾ ਨਹੀਂ ਹੁੰਦਾ ਹੀ ਵੀ ਸਾਹ ਜਿਹਾ ਜਿਹੜਾ ਸੌਖਾ ਆ ਜਾਊਗਾ। ਚਲੋ ਜੀ, ਆਪਣੇ ਪਤਾ ਨਹੀਂ ਕਿਉਂ ਕਦੇ ਭੱਜੀ ਨਹੀਂ ਭਜਾਈ, ਲਾਈਟ ਗਈ, ਪਤਾ ਨਹੀਂ ਕਦੋਂ ਕੁ ਆਊਗੀ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and, ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ। ਵੈਸੇ ਬਹੁਤ ਹੀ ਜ਼ਿਆਦਾ ਸੋਹਣਾ ਰਿਸਪੌਂਸ ਹੁੰਦਾ, ਯਾਨੀ ਕਿ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ ਤੇ ਵੀਰ ਵੀ ਬਹੁਤ ਸੋਹਣੇ ਬਲੌਗ ਹੁੰਦੇ ਨੇ। ਬਸ ਇਹੀ ਆਪਾਂ ਨੂੰ ਹੌਸਲਾ ਹੁੰਦਾ ਨਾ, ਆਪਾਂ ਅੱਗੇ ਬਲੌਗ ਬਣਾਉਣੇ ਆ ਤੇ ਅਪਲੋਡ ਕਰਦੇ ਆ। ਤੇ ਇਦਾਂ ਹੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਸੋਹਣੇ ਸੋਹਣੇ ਜਿਹੜੇ ਕਮੈਂਟ ਹੈ ਕਰਦੇ ਰਹੋ ਤੇ ਬੈਲ ਆਈਕਨ ਵੀ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਮੇਰਾ ਉੱਪਰ ਧਿਆਨ ਹੈ ਇੱਧਰ ਹਵਾ ਵੱਲ।